ਲਓ ਜੀ, ਸਾਰੇ ਚੱਲੇ ਹੁਣ ਦੀਦੀ ਘਰੇ। ਲੰਚ ਇੱਧਰ ਕਰ ਲਿਆ ਸੀਗਾ ਤੇ ਹੁਣ ਉਹ ਕਹਿੰਦੇ ਕਿ ਅਸੀਂ ਚਾਹ ਉੱਥੇ ਪੀਣੀ ਆ ਸਾਰੇ ਜਣੇ ਬੈਠ ਕੇ।
ਮੇਰੇ ਦਿਲ
ਕੀ ਹੋ ਰਿਹਾ ਹੈ?
ਅੱਛੇ ਵੀ ਹੈਗੇ ਨੇ।
ਇਹ ਹੋ ਰਿਹਾ ਫਤਿਹ ਸਿੰਘ ਦਾ ਪਿਆਰ।
ਫਤਿਹ ਸਿੰਘ ਨੇ ਹੱਥ 'ਚ ਗੁੱਲਕ ਫੜੀ ਹੋਈ ਵੀ ਗੁੱਲਕ ਤੋੜਨੀ ਹੈ ਜਾ ਕੇ।
ਆ ਜੀ ਤਾਂ ਕੀ ਆ?
ਉਹ ਖੜ ਜਾਓ, ਮੈਨੂੰ ਗੇਟ ਤਾਂ ਲਾ ਲੈਣ ਦਿਓ।
ਆਜੋ ਆਜੋ।
ਅਰੇ ਆਪਾਂ ਸਾਡੇ ਨਾਲ ਆਪਾਂ ਸਾਡੇ ਨਾਲ ਸੰਗ ਸਾਡੇ ਨਾਲ ਸੰਗ ਆਪਾਂ।
ਹੈਂ? ਹਾਂ ਚਲੋ ਚਲੋ ਬਲਿੰਦਰ।
ਆਜੋ।
ਹੈਂ?
ਲਓ ਬਈ,
ਲੈ ਅਮਨ ਨੇ ਰਾਤ ਰਹਿਣਾ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਨਹੀਂ ਅਮਨ, ਤੂੰ ਰਾਤ ਰਹਿਣਾ।
ਮੈਂ ਰਾਤ ਨੂੰ ਮੈਂ ਕੱਪੜੇ ਗਰਮ ਲਿਆਈ।
ਆ ਫਤਿਹ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੈਨੂੰ ਵੀ ਵਧਾਈ ਆ ਪੁੱਤ, ਤੇਰਾ ਇਹ ਹੈ, ਇਹ ਕਿਹੜੀ ਗੱਲ ਹੈ?
ਚਲੋ ਚਲੋ।
ਤੁਹਾਡੇ ਸਿਰ ਤੇ ਬਾਹਰ ਵਾਲਾ ਸਿਰ ਤੇ ਅਸੀਂ ਉੱਡੇ ਫਿਰਦੇ ਹੈ।
ਓ ਮਾਈ ਗੋਡ।
ਹੌਲੀ ਜੀ ਬਸ, ਕਿਉਂ ਤਿਲਕ ਜਾਂਦਾ?
ਇਹ
ਲਓ ਜੀ,
ਦਮੂ ਕੋਲੇ ਤੋਂ ਸੁਣ।
ਕੁੜੀ ਨੂੰ ਵੀ ਨੇਕ ਦੇਣਾ ਪੈਣਾ ਫਿਰ।
ਕੱਢੋ ਫਿਰ।
ਦੋ ਦੋ ਬਈ, ਇਹਨੂੰ ਵੀ ਦੋ ਪੰਜ ਸੌ ਰੁਪਏ।
ਕੋਲੇ ਨਾਲ ਪਾ ਦਮੂ, ਵਾਹ ਵਾਹ ਦਮੂ।
ਬਾਹਰ ਦਾ ਮੂੰਹ ਬਾਹਰ ਜ਼ਿਆਦਾ ਪੱਤ
ਉਧਰ ਪਾਏ ਨਹੀਂ।
ਆਏ ਵੀਹ ਰੁਪਏ ਦੇ ਭਰਾ,
ਦੋ ਇਹਨੂੰ ਵੀਹ ਰੁਪਏ ਕਿੱਥੇ ਪਾਇਆ?
ਲਿਆਓ ਚੱਲ।
ਵੱਧ ਨਾ ਨਹੀਂ ਮੁੰਡਿਆ।
ਉਹ ਤੁਹਾਡੀ
ਕੀ ਕੀ ਕਹਿੰਦੀ?
ਵੀਹ ਰੁਪਏ, ਵੀਹ ਰੁਪਏ ਦੇਈ ਮੈਂ, ਵੱਧ ਨਾ ਦੇਈ।
ਪੱਚੀ ਸੌ।
ਵੀਹ ਜ਼ਿਆਦਾ ਨੇ ਤੇ ਦਸ ਰੁਪਏ ਦੇਣੇ ਸੀ ਬਸ।
ਆ ਜਾਓ ਬਈ।
ਮੈਂ ਕਰਾਂ ਨੱਚਾਂ।
ਹਾਂ, ਉਹ ਫਿਰ ਇਹਨਾਂ ਦੇ ਘਰੇ ਆਏ ਨੇ, ਬਣਾਉਣ ਨਾ ਬਣਾਉਣ, ਆਪਾਂ ਕਾ ਟੈਨਸ਼ਨ ਲੈ।
ਆ-
ਗਾਇਸ ਗਾਇਸ
ਅਮਨ ਆ ਦੇਖ ਇੱਧਰ,
ਗਾਇਸ,
ਆ ਵੇਖੋ ਗੱਲਾਂ ਨਾਲ। ਅਸੀਂ ਕੱਪੜੇ ਵੀ ਸੁੱਕਣੇ ਪਏ। ਇਹ ਤੇ ਤੇਰੇ ਪਾਪੇ ਨੇ ਸ਼ਗਨ ਵੰਡਣਾ ਏ, ਦੇਣਾ ਨਹੀਂ ਹੈਗਾ, ਲੈਣਾ ਨਹੀਂ ਹੈਗਾ, ਜਿਹੜਾ ਗੱਲਾਂ ਨਾਲ ਚੁੱਕੀ ਫਿਰਦਾ ਤੂੰ ਹੈ।
ਉਧਰੋਂ ਵੇਖਣ ਦੇ ਸਾਰੇ ਗਗਨ।
ਖੁੱਲਾ ਰਹਿਣ ਦੋ, ਖੁੱਲਾ ਰਹਿਣ ਦੋ।
ਖੁੱਲਾ ਰਹਿਣ ਦੋ,
ਹਾਂ ਹਾਂ, ਲਾ ਉਧਰ।
ਪਹਿਲਾਂ ਗੁੱਲਕ ਤੋੜੋ, ਚਾਹ ਬਾਅਦ ਚ ਪੀਵਾਂਗੇ।
ਤੈਨੂੰ ਤੁਸੀਂ ਕਹਾਂ ਕੈਨੇਡਾ ਤੋਂ ਆਏ ਹੋ, ਬੜੀ ਦੂਰੋਂ ਆਏ ਹੋ।
ਹੋਰ ਅਮਨਾ ਹੈਗੀ ਆ ਜੇਬ ਹੈਗੀ ਆ ਇਹਦੀ? ਆ ਚਾਬੀ ਜੇਬ ਚ ਰੱਖ ਲੈ।
ਨਹੀਂ ਤੇ ਰੱਖ ਲੈ, ਲੈ ਜਾਂਗੇ।
ਹਾਂ ਉਧਰ
ਮੁੰਡੇ ਖਾਣਾ ਗਗਨ ਲੈਂਟਰ ਕਰ ਦੂੰ।
ਆ ਦੇ।
ਅੱਛਾ ਆ ਫੜੀ। ਮੈਂ ਨਾ ਫਤਿਹ ਨੂੰ ਵੈਸੇ ਹੀ ਕਿਹਾ ਸੀ ਕਿ ਪਾਪਾ ਆਉਣਗੇ ਫੇਰ ਗੁੱਲਕ ਤੋੜੀ, ਤੇ ਫਤਿਹ ਸੀਰੀਅਸ ਲੈ ਗਿਆ। ਪਾਪਾ ਨੂੰ ਚਾਹ ਵੀ ਨੀ ਚੰਗੀ ਤਰ੍ਹਾਂ ਪੀਣ ਦਿੱਤੀ, ਕਹਿੰਦਾ ਹੁਣੇ ਤੋੜਨੀ।
ਫੜ ਕੇ ਤੋੜੇ ਫੜ।
ਦੇਖੋ ਰੋ ਕੇ ਅੱਖਾਂ ਕਿਵੇਂ ਲਾਲ ਕਰ ਲਈਆਂ।
ਇੱਧਰ ਦੇਖੋ, ਰੋਣ ਨਹੀਂ ਹੁੰਦਾ ਤੇ ਤਾਂ ਤੈਨੂੰ ਮੈਂ ਕਿਹਾ ਗੁੱਸੇ ਨਹੀਂ ਕਰਨਾ, ਠੀਕ ਹੈ? ਸਮਾਈਲ ਕਰੋ।
ਚਲੋ ਬੈਠੋ ਉਧਰ ਹੁਣ।
ਪਾਪਾ ਇਹ ਤਾਂ ਗੁੱਸੇ ਹੋ ਗਏ।
ਆ ਜਾਓ ਭਾਈ ਸਾਰੇ ਜਾਣੇ।
ਪਤਾ ਨੋਟ ਪੈ ਜਾਣੀ।
ਬਲਿੰਦਰ ਇੱਕ ਇੱਕ ਹੋਰ ਫੋਲਡ ਕਰ ਲਓ।
ਨਾ ਆ ਇੱਧਰ ਕਰੋ।
ਹਾਂ ਚਲੋ,
ਚੱਲ ਤੋੜ ਹਾਂ।
ਸਾਰੇ ਨੂੰ ਆਤਾ ਲੈ।
ਪੋਲੀਥੀਨ ਲੈ ਲਓ ਨਾ, ਉਹ ਚ ਪੈਸੇ ਪਾ ਲਿਓ।
ਚਲੋ,
ਪੋਲੀਥੀਨ ਲੈ ਲਓ।
ਆਪਾਂ ਦੇਖੋ ਇਹਨੂੰ।
ਦੇਖੋ ਫਤਿਹ ਨੇ ਨਾ ਪਾਪਾ ਦੇ ਆਏ ਤੇ ਹੀ ਗੁੱਲਕ ਤੋੜਨੀ ਸੀ।
ਵਨ ਟੂ ਐਂਡ ਆਜੋ ਬਈ, ਆਜੋ ਆਜੋ ਹੋ ਜਾਓ।
ਆ ਜਾਓ ਭਾਈ ਸਾਰੇ ਜਾਣੇ ਆ ਜਾਓ।
ਹਾਂ, ਲਓ ਲਓ ਭਾਜੀ।
ਚਲੋ,
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਲਿਆਓ ਭਾਜੀ ਭਾਜੀ।
ਵਨ ਟੂ ਐਂਡ ਥ੍ਰੀ।
ਵਨ ਟੂ।
ਹੌਲੀ ਹੌਲੀ ਹੌਲੀ।
ਹੌਲੀ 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 ਹੌਲੀ
ਕਿਵੇਂ ਆਡੀਅੰਸ ਖਲੋਤੀ, ਇੰਨੀ ਵੀ ਨਹੀਂ ਹੌਲੀ। ਅਮਨ ਆ ਜਾ, ਤੂੰ ਚਾਂਸ ਮਿਸ ਕਰ ਦੇਣ ਲੱਗੀ ਏ।
ਭੰਨ ਦੇ ਯਾਰ।
ਹੌਲੀ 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 ਬਸ।
ਨੋ।
ਓ
ਚਲੋ।
ਹਾਏ ਹਾਏ, ਕਿਵੇਂ ਦਾ
ਮਾਰ ਸਾਈਡ ਤੇ ਹੋਰ ਲਾ ਦੇ ਖੜਪੜ ਕੇ।
ਨਹੀਂ ਨਹੀਂ ਉਤਰ, ਬਸ ਬਸ ਬਹੁਤ।
ਬਸ ਆ
ਬਸ।
ਉਹ ਸਤਾਨਵੇਂ ਕਿਹਦਾ ਨੰਬਰ ਆ ਰਿਹਾ ਸੀ?
ਓਏ ਓਏ, ਭੱਜ ਲੋ, ਭੱਜ, ਫੜ ਲੋ, ਫੜ
ਚੱਕ ਲੈ ਨੀ।
ਲੈ ਸਿਮੂ, ਤੇਰੇ ਨਾਲ ਵੱਧ ਪੈਸਾ ਇੱਥੇ।
ਲੋ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ।
ਓਏ, ਲੋਟੀ ਪੈ ਗਈ। ਨਹੀਂ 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 ਲਿਆ, ਨਹੀਂ ਲਿਆ, ਨਹੀਂ ਲਿਆ, ਨਹੀਂ ਲਿਆ, ਮਜ਼ਾਕ ਕਰਦੇ ਨੇ।
ਉਹ ਪਿਆ ਇੱਕ ਚਿਪਕ ਗਿਆ, ਪੰਜ ਸੌ ਦਾ ਚਿਪਕ ਕੇ ਨਾਲ।
ਨਹੀਂ ਲਿਆ, ਨਹੀਂ ਲਿਆ। ਦਮਨ, ਰਹਿਣ ਦੇ, ਮੂੰਹ ਬਣ ਜਾਣਾ।
ਹੋਰ ਦੇ ਹੋਰ ਤੇ ਚਿਪਕਿਆ ਪਿਆ।
ਚਲੋ ਹੁਣ ਕਲੈਕਟ ਕਰ ਲਓ ਸਾਰੇ, ਕਾਊਂਟ ਬਾਅਦ ਚੋਂ ਕਰ ਲਿਓ।
ਚਲੋ ਠੀਕ ਹੈ, ਬਸ
ਸਿਲੈਕਟ ਕਰੋ ਪੁੱਤ।
ਬਲਵਿੰਦਰ, ਕਾਊਂਟ ਵੀ ਕਰੋ।
ਖੜ ਜਾਓ।
ਦੋ ਮਿੰਟ।
ਖੜ ਜਾ, ਖੜ ਜਾ।
ਸਕਾਰਪੀਓ ਆਉਣੀ ਇੱਕ ਹੋਰ।
ਹਾਂ, ਇੱਕ ਹੋਰ ਸਕਾਰਪੀਓ ਲਿਆਉਣੀ ਹੈ।
ਅੱਛਾ, ਸਕਾਰਪੀਓ ਥਾਰ ਆਉਣੀ।
ਥਾਰ ਆਉਣੀ ਹੁਣ।
ਥਾਰ ਆਉਣੀ, ਹਾਂ ਸੱਚ, ਹੁਣ ਥਾਰ ਆਉਣੀ।
ਚੱਲ ਪਰਨੀਤ, ਕਾਊਂਟ ਕਰ, ਤੂੰ ਵੀ ਨਾਲ ਬੈਠਾ ਹੈ।
ਇਹ ਨਹੀਂ।
ਬੇਗਲ ਖਾ ਰਹੀ ਹੈ ਬਸ।
ਨਹੀਂ, ਕਾਊਂਟ ਕਰ ਲੈਂਦੇ ਵੀਰੇ ਨੂੰ।
ਕੋਈ ਨਹੀਂ ਪੁੱਤ।
ਪੰਜ ਸੌ ਦੇ ਇੱਕ ਜਣਾ ਕਾਊਂਟ ਕਰੋ, ਦੇਖੀਏ ਕਿੰਨੇ ਪੈਸੇ ਹੋ ਗਏ।
ਕਰਤੇ ਤਾਂ
ਚਲੋ।
ਚਲੋ।
ਆ ਫਿਰ ਦਮਨ ਵਿੱਚ, ਦਮਨ ਨਹੀਂ, ਫੋਨ ਪਿੱਛੇ।
ਡਿੱਗੀ ਦਾ
ਪਨੀਰ ਫਤਿਹ, ਫਤਿਹ ਵੱਡੇ ਵਾਲੇ ਇੱਧਰ ਦੋਨੋਂ।
ਲਾ ਲਿਆ ਸੀ ਬਸ।
ਨੀਤੂ, ਦੁੱਧ ਲੈ ਕੇ ਆਉਣਾ ਦੋਨੇ ਜਣਿਆਂ ਨੇ।
ਮੈਂ ਦਸ ਦਸ ਦੀ।
ਹੈ ਇੱਕ ਗੱਡੀ ਹੋਰ। ਓਹੋ, ਇਹ ਉਹ ਲਿਆਂਦੀ, ਟੌਪ ਮਾਡਲ ਲਿਆਂਦਾ ਦਾ ਹੈ।
ਯੈਸ, ਫਤਿਹ ਝੂਟੇ ਦਵਾ ਤੇ ਨਜ਼ਾਰੇ ਦਵਾ ਤੇ ਫਤਿਹ।
ਫਤਿਹ, ਫਤਿਹ, ਥਾਰ ਰੌਕਸ।
ਥਾਰ ਰੱਖਾ ਹੈ।
ਅਮਨ, ਫਤਿਹ ਕਹਿੰਦਾ ਆਈਸਕ੍ਰੀਮ ਖਵਾ ਕੇ ਲਿਆਉਣੀ ਬੁਬਲੀਆਂ ਨੇ ਪੈਸਿਆਂ ਤੋਂ ਅੱਜ।
ਆਹੋ, ਅੱਧੀ
ਮੈਂ ਫੜ ਜਾ ਮੈਂ ਮੈਂ ਜੇਬ ਚ ਪਾ ਕੇ ਰੱਖ।
ਹੈ? ਅੱਛਾ ਜੀ। ਜੀ ਇੱਧਰ ਦੇਖੋ, ਗਿਫਟ
ਖੜ ਜਾ ਓਏ, ਅਸੀਂ ਬਾਕਸ।
ਹਾਂਜੀ।
ਓਪਨਿੰਗ ਦੀ ਇੰਨੀ ਕੁ ਜ਼ਿਆਦਾ ਐਕਸਾਈਟਮੈਂਟ ਹੋ ਰਹੀ ਨਾ ਸਾਰੇ।
ਖੜ ਜਾ, ਖੜ ਜਾ, ਖੜ ਜਾ, ਨਾ ਨਾ।
ਹਾਂਜੀ।
ਹਾਏ ਰੱਬਾ, ਆਰਾਮ ਨਾਲ ਬਹਿ ਕੇ ਖੋਲੋ, ਆਰਾਮ ਨਾਲ।
ਯਾਰ, ਨਾ ਓਏ ਨਾ।
ਸਾਰਾ ਟੱਬਰ ਹੀ ਪੈ ਗਿਆ ਓਏ।
ਮੁਝੇ ਬੱਪਾ ਜਿੱਪਾ ਹੈ।
ਅਮਨ ਆ ਜਾ।
ਅਮਨ,
ਖੜ ਜਾ ਤੇ
ਗੈਸ ਘੱਟ ਕਰੋ।
ਗੈਸ ਘੱਟ ਨਹੀਂ ਕਰਨਾ, ਗੈਸ 'ਚ ਪਾਣੀ ਉਹ ਚ ਪੈਣੀ ਹੈ।
ਬਹਿ ਜਾਓ ਯਾਰ, ਏਦਾਂ ਥੋੜੀ ਵੀਡੀਓ ਬਣਾਉਣੀ ਬੰਦਿਆਂ ਨੂੰ।
ਹੋਰ ਬੈਠ ਜਾਓ ਯਾਰ ਆਰਾਮ ਨਾਲ, ਹੋਰ
ਲੋ,
ਹਾਂ, ਖੜ ਜਾ, ਖੜ ਜਾ।
ਲੁੱਟ
ਮੈਂ ਤਾਂ ਖੜਾ ਰਹੂੰਗਾ,
ਪਹਿਲਾਂ ਮੈਨੂੰ ਬੋਲਣ ਦੋ,
ਥੋੜੀ ਪਾਣੀ ਹੈ।
ਮੈਂ ਤਾਂ ਖੜਾ ਰਹੂੰਗਾ।
ਪਹਿਲਾਂ ਮੈਨੂੰ ਬੋਲ ਦੋ।
ਚੋਰ ਬਾਜ਼ਾਰ, ਚੋਰ ਬਾਜ਼ਾਰ।
ਤੁਸੀਂ ਲੈ ਕੇ ਭੱਜਣਾ ਏ।
ਹਾਂ, ਸੋਨਿਹਾ
ਚੱਪ ਚੱਪਲ ਦੇ ਮੈਨੂੰ,
ਸੋਨਿਹਾ
ਸੋ
ਚੱਪਲ, ਚੱਪਲ ਦੇ, ਚੱਪਲ।
ਸਤਿ ਅਕਾਲ।
ਤੂੰ ਬੈੱਡ ਤੇ ਬਹਿ ਜਾ, ਉੱਤੇ
ਪਲਟਾਓ।
ਤੁਸੀਂ ਬਹਿ ਜਾਓ ਨਾ ਉੱਪਰ।
ਚੜ ਕੇ ਬਹਿ ਜਾਓ।
ਅੱਛਾ
ਇਹ ਪਰਾਂ ਪੁੱਤ, ਪਰਾਂ ਹੋ ਜਾ।
ਇਹ ਕਾਰ ਲਾਉਣ ਵਾਲੀ ਤੇ ਗਾਦੀ ਕੋਈ ਦੇਖ।
ਜੀ,
ਚਲੋ
ਓਏ ਠੀਕ ਹੈ, ਫੜ ਕਲਰ ਸੋਹਣਾ ਨਾ।
ਚਲੋ ਜੀ। ਬਹੁਤ ਸੋਹਣਾ ਲੱਗਿਆ।
ਹਾਂ, ਬੈਗ ਦਾ ਕਲਰ ਬਹੁਤ ਸੋਹਣਾ ਨਾ।
ਓ ਵਾਓ,
ਤੁਸੀਂ ਬੱਚੇ
ਹੂੰ, ਫਿਰ ਪਰਫਿਊਮ ਪਏ ਵਿੱਚ ਭਾਜੀ।
ਬੰਟੀ, ਬੰਟੀ ਬਾਈ।
ਅੱਛਾ, ਆ ਕਿਹਦੀ ਕੋਟੀ ਹੈ?
ਇਹ ਜਿਹਨੂੰ ਪੂਰੀ ਆ ਗਈ ਉਹ ਪਾਲੂਗਾ।
ਇਹ ਗਗਨ ਦੀ
ਇਹ ਗਗਨ ਦੀ ਹੈ। ਚਲੋ,
ਉਹ ਦੱਸੂਗਾ, ਆਪਾਂ ਨੂੰ ਕੀ ਪਤਾ, ਉਹ ਬੋਲੂਗਾ, ਤੁਸੀਂ ਸੁਣੀ ਜਾਣਾ,
ਉਹ ਬੋਲ ਨਹੀਂ ਰਿਹਾ ਨਾ।
ਇਹ ਪਨੀਰ ਕੀ ਰਹੇ
ਸੁਣੀ ਜਾਣਾ ਤੁਸੀਂ ਬਸ।
ਆ। ਚੱਲ ਕੋਈ
ਆ ਮੇਰੇ ਸ਼ੂਜ਼
ਆਟ ਗਿਆ।
ਪਹਿਲਾਂ ਪਾ ਕੇ ਦੇਖੋ ਫਟਾਫਟ।
ਬਲਦਰ, ਆਰਾਮ ਨਾਲ ਹੌਲੀ ਹੌਲੀ ਫੜਾ ਨਾ ਵੀ ਆਹ ਆਪਣੀ
ਵੱਡੇ ਲੱਗ ਰਹੇ ਨੇ।
ਨਹੀਂ ਨਹੀਂ, ਆ ਜਾਣਗੇ।
ਤੇਰੇ ਸ਼ੂ ਏਦਾਂ ਕਰਕੇ ਪਤਾ ਲੱਗੇ
ਹਾਂ
ਹਾਂ, ਐਵੇਂ ਨਹੀਂ,
ਕੱਲੇ ਕੱਲਾ ਨਾ।
ਤੇਰੇ ਸ਼ੂ ਨੇ
ਪਰਨੀਤ ਦੇ ਵੱਡੇ ਨੀ ਲੱਗਦੇ।
ਠੀਕ ਹੈ।
ਪਰਨੀਤ, ਮੈਨੂੰ ਵੱਡੇ ਲੱਗ ਰਹੇ।
ਤੇ
ਨਹੀਂ ਨਹੀਂ, ਸਹੀ।
ਨਹੀਂ ਨਹੀਂ, ਆ ਜਾਣਗੇ।
ਹਾਫ
ਆ ਜਾਣਗੇ,
ਮੀਤ ਪਾ,
ਹਾਫ ਸਾਈਜ਼ ਮੈਂ ਨਾ ਵੱਡੇ ਲੈ ਕੇ
Thank you
ਮੀਤ ਪੈਰ
ਆਇਆ।
ਚਾਚੂ ਬੋਲਿਆ ਕਰ
ਕੱਢ,
ਬਸ ਠੀਕ ਹੈ।
ਪਰਨੀਤ,
ਮੀਤ ਪੈਰ ਕੱਢ ਬਾਹਰ।
ਹਾਂਜੀ
thank you ਚਾਚੂ।
ਇੱਕ
ਚਾਚੂ, ਧੰਨਵਾਦ ਚਾਚੂ ਤੁਹਾਡਾ ਬਹੁਤ।
ਲੈ ਮੇਰੇ ਪੈਰ ਲੈ ਲਓ।
ਨਾ ਓਏ, ਮੇਰਾ
ਕੋਈ ਨਹੀਂ, ਪਾ ਕੇ ਦੇਖੋ ਪਾ ਕੇ। ਆਹ ਪਾ
ਨੈਰ ਪੰਨੂ ਹੈ।
ਪੰਨੂ ਹੈ।
ਆ
ਲੈ ਵੈਪਨ
ਲੈ ਨੂੰ ਰੀਸ ਕਰ ਲੂ ਮੇਰੇ ਮੁੰਡੇ ਦੀ।
ਪਾ ਹੁਣੇ ਪਾ ਯਾਰ।
ਇੱਕ ਪਾ ਕੇ ਨਾ
ਆਹਾ,
ਹੈ ਹੋਰ
ਅੱਧਾ ਅੱਧਾ ਨੰਬਰ ਮੈਂ ਵੱਡੇ ਲੈ ਕੇ ਆਇਆ ਸੀਗਾ।
ਬਸ ਠੀਕ ਹੈ, ਕੋਈ ਗੱਲ ਨਹੀਂ।
ਇੱਕ ਮਿੰਟ ਦੇਖ ਪਾ।
ਮਤਲਬ ਕਿ ਇਨ ਕੇਸ ਜੇ ਤੂੰ ਵੱਡਾ ਵੀ ਹੁੰਨਾ ਹੈ, ਇਨ ਕੇਸ।
ਸੁਣ
ਉਹ ਥੱਪੜ ਮਾਰ ਕੇ ਵੇਖਣ ਦਿਆ ਪੈਂਦਾ।
ਇਹੀ ਭੈਣੇ ਤੇਰੇ ਦਸਤਾਨੇ ਪਾ ਗਈ।
ਨਹੀਂ ਆ ਗਿਆ।
ਆ ਗਿਆ।
ਹਾਂ ਜੀ।
ਸ਼ੁਕਰ ਹੈ ਆ ਗਏ।
ਚਲੋ ਸ਼ੁਕਰ ਹੈ।
ਚਲੋ ਇੱਕ ਤਾਂ ਡਨ ਹੋ ਗਿਆ ਜੇ।
ਨਹੀਂ ਆ ਗਏ।
ਉਹ ਸਿੰਮੂ ਦਾ ਵੀ ਆ ਗਿਆ ਜੀ।
ਚੱਲ ਲਾਲਾ ਸਿੰਮੂ ਨੂੰ ਵੀ।
ਇਹ ਆ ਲਓ ਜੀ, ਫਤਿਹ ਦੇ ਆ ਗਏ ਜੀ।
ਓ ਮਾਈ ਗॉड।
ਓ ਵਾਓ, ਫਤਿਹ, thank you ਬੋਲੋ ਪਾਪਾ ਨੂੰ।
wow,
ਐਡੀਡਾਸ।
ਓ ਵਾਓ,
ਤੇ ਫਤਿਹ ਪੈਰ ਕਿਹਦਾ ਪੁੱਤ?
ਰੀਡ।
ਆਈ।
ਓ ਨੀ ਮਾਂ ਸਦਕੇ ਚਲੋ ਉਹਦੇ ਮਗਰ ਗੱਦੀ ਲਾ ਦੇ ਦਮੂ।
ਕੋਈ ਨਹੀਂ, ਕੋਈ ਨਹੀਂ,
ਮੇਰੇ ਪੈਰਾਂ ਸੌਕਸ ਵੀ ਨਹੀਂ ਪਾਏ।
ਥੋੜਾ ਸਾਈਜ਼ ਵੱਡਾ ਹੈ ਮੇਰੇ ਖਿਆਲ ਚ। ਨਹੀਂ ਸਹੀ
ਇਹ ਮੈਂ ਅੱਧਾ
ਨਹੀਂ ਨਹੀਂ ਨਹੀਂ।
ਆ ਜਾਣਗੇ, ਆ ਜਾਣਗੇ ਭਾਜੀ, ਮੈਨੂੰ ਲੱਗਦਾ ਆ ਜਾਣਗੇ।
ਨੰਬਰ ਵੱਡਾ ਹੀ ਲੈ ਕੇ ਆਇਆ ਸਭ ਤੋਂ। ਫਤਿਹ ਇੱਕ right
ਆਪਾਂ ਪਾਪਾ ਆਪਾਂ ਆਪਾਂ
right right right
ਇਹ ਮੇਰੇ ਖਿਆਲ ਆਪਣੇ ਨਾਲ ਦੇ ਬੂਟ ਨਾਲ ਜਿਹੜੇ ਆਪਣੇ ਕੋਲ ਪਏ ਹੁੰਦੇ ਨੇ ਇੱਥੇ।
ਓਏ ਯਾਰ, ਰਾਈਟ।
ਕੁਲਵਿੰਦਰ,
ਹੈ ਕੋਈ ਗੱਲ ਨਹੀਂ।
ਇੱਥੇ ਬਹਿ ਜਾਓ ਤੁਸੀਂ। ਅਮਨ ਭਾਜੀ ਨੇ ਭੱਜਣਾ।
ਵਧੀਆ
ਬਹੁਤ ਘੈਂਟ ਬਾਈ। ਖੁੱਲਾ ਪੁੱਤ ਸ਼ੂਜ਼
ਨਹੀਂ
ਪਿੱਛੇ ਹੋ ਜਾਓ, ਡਿੱਗਣਾ ਤੁਸੀਂ
ਆ ਗਏ।
ਆ ਗਏ।
ਅੱਗੇ।
ਬਾਕੀ ਵੱਡਾ ਵੀ ਹੋਊਗਾ ਨਾ ਤੇਰਾ ਪੈਰ।
ਆ ਜਾਂ ਦੇਖ,
ਚੱਲ ਬਾਤ
ਸਹੀ ਹੈ।
ਵਧੀਆ ਆ ਗਏ ਜੀ।
ਨਹੀਂ ਨਹੀਂ, ਸਹੀ ਹੈ।
ਦਮਨ ਤੇਰੇ ਆ ਜਾਣ ਸਹੀ ਹੁਣ।
ਟਾਈਟ ਤਾਂ ਨਹੀਂ ਪੁੱਤ? ਅੰਗੂਠਾ ਦੇਖ ਯਾਰ, ਅੰਗੂਠਾ ਚੈੱਕ
ਨਹੀਂ ਆ ਜਾਣਗੇ।
ਆ ਜਾ।
ਕਰ,
ਨਹੀਂ,
ਨਹੀਂ ਠੀਕ ਹੈ,
ਨਾ ਨਾ,
ਬੈਠ ਤਾਂ ਨਹੀਂ ਹੈ ਨਾ।
ਐਕੂਰੇਟ ਆਏ ਨੇ।
ਨਹੀਂ ਆਏ ਪਤਾ ਮੈਨੂੰ ਦੇ ਦੇ ਪਤਾ ਫਿਰ।
ਆ ਗਏ, ਆ ਗਏ। ਆਹੋ ਅਮਨ ਨੂੰ ਆ ਜਾਣੇ ਨੇ।
ਹਾਏ ਆ ਕੀ ਕੀਤਾ ਹੋਇਆ ਯਾਰ।
ਪਾਪਾ ਗਿਫਟ ਵੀ ਲੈ ਕੇ ਆਏ।
ਲੈ ਵੀ ਦਮਨ, ਹੁਣ ਤੇਰੇ।
ਦਮਨ ਦਾ ਨਹੀਂ ਆਉਣੇ ਮੈਨੂੰ
ਓ ਮਾਈ
ਦਮਨ
ਲੱਗਦਾ।
ਗॉड,
ਦੇ ਨਹੀਂ ਆਉਣੇ।
ਦਮਨ ਦੇ ਨਹੀਂ ਆਉਣੇ ਮੈਨੂੰ ਲੱਗਦਾ।
ਚੇਂਜ ਕਰ ਲਈ ਨੀਤ।
ਯਾਰ, ਦੇਖੀ ਮੇਰੇ ਸ਼ੂਜ਼ ਦੇਖ।
ਮੈਨੂੰ ਦੇ ਦੇ, ਮੈਂ ਹੀ ਪਾ ਲੂੰਗਾ।
ਨਹੀਂ ਆ ਜਾਣਗੇ ਪੁੱਤ,
ਮੈਨੂੰ ਦੇ ਦੇ, ਮੈਂ ਹੀ ਪਾ ਲੂੰਗਾ।
ਨਹੀਂ
ਨਹੀਂ
ਬਹੁਤ ਸੋਹਣੇ ਨੇ ਉਹ।
ਆਉਣੇ।
ਆ ਜਾਣਗੇ ਆਏ।
ਆਣਗੇ ਆਣਗੇ।
ਦਮਨ ਨਹੀਂ ਆਉਣੇ।
ਦਮ ਪਾ ਦਮੂ ਨੇ ਪਾ।
ਦਮਨ ਪਾ ਕੇ ਦੇਖ।
ਪਾਪਾ ਨਹੀਂ ਆਉਣੇ ਇਹ,
ਭਾਜੀ ਤੁਸੀਂ ਫੜ ਲਓ ਫੋਨ, ਕਿਉਂਕਿ ਮੈਨੂੰ ਲੱਗਣ ਦਿਆ ਵੀ ਦਮਨ ਦਾ ਪੈਰ ਵੱਡਾ ਏ।
ਨਹੀਂ ਆਉਣੇ।
ਇਹਨੇ ਮੈਨੂੰ ਜਿਹੜਾ ਸਾਈਜ਼ ਦੱਸਿਆ ਉਹ ਮੈਂ ਲੈ ਕੇ ਆਇਆ।
ਫਿਰ ਨੀਤ ਇਹ ਪਾਉ।
ਹਾਂ
ਨਹੀਂ, ਮੈਨੂੰ ਸਨੀਕਰ ਦਾ ਹੀ ਸਾਈਜ਼ ਆਉਂਦਾ ਹੈ।
ਉਹ ਖੋਲ ਪਹਿਲਾਂ, ਤਸਮੇ ਖੋਲੋ ਪਹਿਲਾਂ ਪੁੱਤ।
ਹਾਈ, ਫੋਨ ਕਿਉਂ ਕੱਟਤਾ ਕੁੜੀ ਦਾ?
ਯੋ ਯੋ ਯੋ।
ਉਹ ਪਤਾ ਕੀ ਹੋ ਗਿਆ ਉਹਨੂੰ।
ਦੇਖ ਦੋ।
ਮੈਨੂੰ ਫੜਾ ਯਾਰ।
ਲੈ।
ਚੱਲ ਨੀ ਪਾ ਕੇ ਪੈ ਜਾ, ਅੱਜ ਰਾਤ
ਆਹ ਲੈ ਕਰ ਲਾ ਗੱਲ।
ਨੀਂਦ ਪਾ ਕੇ ਬੈੱਡਾਂ ਤੇ ਹੀ ਖੜ ਗਿਆ।
ਨੂੰ ਪੈ ਕੇ ਸੌਣਾ ਏ।
ਫਤਿਹ
ਇਹ
ਕੀ ਲੱਭਣਾ ਤੂੰ?
ਪਾਪਾ, ਇਹ ਕੀ ਚਾਕਲੇਟਸ ਨੇ?
ਹੂੰ ਦਮੂ ਕਿੱਦਾਂ?
ਖੜ ਜਾਓ, ਪੈ ਤਾਂ ਲੈਣ ਦੋ।
ਹਾਏ ਪਏ ਨਹੀਂ।
ਕੁਛ ਨਹੀਂ ਪਏ ਹਲੇ।
ਨਾ।
ਕਿੱਥੇ ਆ ਗਿਆ ਕੰਮ ਤੇ?
ਮੈਂ ਤਾਂ ਟਾਈਟ ਲੱਗ ਰਿਹਾ।
ਆ ਗਈ ਓ।
ਟੈਟ ਤਾਂ ਨਹੀਂ ਪੁੱਤ?
ਦੂਜਾ ਪਾ ਦਮੂ।
ਨਾ।
ਨਹੀਂ ਆਏ, ਨਹੀਂ ਆਏ।
ਚੱਲ ਸ਼ੁਕਰ ਹੈ।
ਟੈਟ ਨੇ, ਟੈਟ ਨੇ,
ਕਿੱਥੋਂ ਸੈਟ ਨੇ?
ਚੱਲ ਦਮੂ।
ਟੈਟ ਨੇ, ਹਨਾ ਹਨਾ, ਟੈਟ ਨੇ ਨਾ।
ਚੱਲ ਨੀਤ ਨਾਲ ਚੇਂਜ ਕਰ ਲੈ।
ਉਹ ਵੇਖੀ ਕਹਿੰਦਾ ਟੈਟ ਨੇ ਤੇ ਮੈਨੂੰ ਦੇ ਦੇ, ਕਹਿੰਦਾ ਮੈਂ ਪਾ।
ਟੈਟ ਹੈ, ਟੈਟ ਹੈ।
ਮੈਂ ਪਾ ਲੂੰਗੀ, ਮੈਂ ਪਾ ਲੂੰਗੀ।
ਨਹੀਂ ਤੇ ਤੇਰੇ ਵਾਲੇ ਵੱਡੇ ਤੂੰ ਕਿਉਂ ਦਮੂ ਵਾਲੇ ਇਹ ਨਾ ਹੋਣ ਕਿਤੇ।
ਹਾਂ,
ਦਮੂ ਜੀ ਬੈਲ ਦੀ
ਨਹੀਂ, ਮੈਂ ਮੰਗਵਾਈ ਆ।
ਨਹੀਂ ਇਹਨੇ ਮੰਗਵਾਏ ਨਹੀਂ ਵੇਖ ਕੇ ਫੋਟੋ।
ਮੈਂ ਟਰਾਈ ਕਰਦਾ।
ਦਮੂ ਦੂਜੇ ਪਾ ਤੂੰ, ਦਮੂ ਤੂੰ ਨੀਤ ਵਾਲੇ ਪਾ ਕੇ ਦੇ।
ਇੱਕ ਵਾਰ ਦੇਖ ਪੁੱਤ, ਥੋੜਾ ਪਾ ਕੇ ਦੇਖ। ਨਹੀਂ,
ਨਹੀਂ, ਮੈਨੂੰ ਉਹ ਵੀ ਟਾਈਟ ਸੀਗੀ ਜਦੋਂ ਮੈਂ ਨਵੇਂ ਨਵੇਂ, ਬਾਅਦ ਚ ਖੁੱਲੇ ਹੋ
ਜੀ ਬੈਲ ਦੀ ਜੀ ਬੈਲ।
ਹੋ ਜਾਣੇ ਅਮਨ
ਗਏ।
ਉਹ
ਲੂਜ਼
ਜਾਂ ਤਾਂ ਇੱਧਰ ਐਡੀਡਾਸ ਦੇ ਸ਼ੋਰੂਮ ਇੱਥੇ ਆਊਟਲੈਟ ਚੇਂਜ ਹੋ ਜਾਣਗੇ।
ਲੂਜ਼ ਵੀ ਹੋਣਗੇ।
ਯਾਰ ਇਹ ਤਾਂ ਮੈਂ ਮੈਨੂੰ ਹੀ ਟੈਟ ਨਾ, ਮੈਂ ਸੌਂ ਲੱਗੇ।
ਪਿੱਛੇ ਹੋ ਮਾੜਾ ਜਾ।
ਨਹੀਂ ਯਾਰ, ਠੀਕ ਹੈ, ਮੇਰਾ ਪੈਰ ਤਾਂ ਠੀਕ ਹੈ।
ਜਦੋਂ ਉਹ ਕਹਿ ਰਹੀ ਠੀਕ ਹੈ, ਫਿਰ ਧੱਕਾ ਕਾਹਤੋਂ ਕਰਨ ਦਿਓ?
ਨਹੀਂ ਨਹੀਂ, ਓਕੇ ਨੇ ਯਾਰ, ਕਿਉਂ ਤੁਸੀਂ
ਠੀਕ ਤਾਂ ਹੈਗੇ ਨੇ।
ਹੋਰ
ਧੱਕਾ ਹੈ, ਧੱਕਾ ਹੈ।
ਚੱਲ ਇਹ ਕਿਹੜਾ ਵਾਪਸ ਹੋਣ ਜਾਣਾ ਵੀ ਚਾਚੂ ਸਵੇਰੇ ਵਾਪਸ ਕਰ
ਲੂਜ਼ ਹੋਣ।
ਹੋਰ ਮੈਂ ਤਾਂ
ਲਿਆ।
ਨਾ ਕੋਈ ਨਹੀਂ,
ਐਡਜਸਟ ਕਰ
ਹੈ ਪਤਾ ਕੀ ਹੈ, ਉਹ ਜਾਂ ਉਹ ਤਾਂ ਹੁੰਦੀ ਨੇ ਅਹ, ਆਪਣੇ ਮੋਚੀ ਹੁੰਦੇ ਨੇ ਨਾ, ਉਹਨਾਂ ਕੋਲ ਹੁੰਦਾ ਸਕੰਜਾ ਜਿਹਾ, ਉਹ 'ਚ
ਮੈਨੂੰ ਦੇ ਦੀ, ਕੋਈ ਗੱਲ ਨਹੀਂ।
ਹਾਂ, ਉਸ ਕੰਜਰ।
ਪਾ ਕੇ ਨਾ ਥੋੜਾ ਖੋਲ
ਹਾਂ
ਨਹੀਂ
ਦੇਣਗੇ।
ਕਰ ਦੇਣਗੇ ਉਹ।
ਨਹੀਂ, ਕਿਉਂ ਕਿਉਂ ਖਿਲਾਉਣੇ ਮੈਂ
ਫਟ ਫੁੱਟ ਨਾ ਨਿਕਲੇ।
ਯਾਰ, ਮੈਂ ਲਊਂਗੀ, ਮੈਂ
ਨਹੀਂ ਨਹੀਂ।
ਚਲੋ
ਇਹ
ਚਲ
ਪਸੰਦ ਕੀਤੇ ਨੇ ਇਹ।
ਚ ਇਹ ਚ ਇੱਕ ਗੁੱਚੀ ਦਾ, ਇੱਕ ਉਹਦਾ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ
ਫਲੋਰਾ।
ਤੇ ਗੁੱਚੀ ਦਾ ਤੁਹਾਡਾ ਹੈ, ਡੋਲਸੇ ਗਬਾਨਾ ਦਾ ਤੁਹਾਡਾ ਹੈ।
ਓ ਯੈਸ,
ਓ ਵਧੀਆ ਕਿਹੜਾ
ਇਹ ਦੇਖੋ,
Thank you.
ਹੈ?
ਦੋਨੇ ਵਧੀਆ ਤੁਹਾਨੂੰ।
ਇਹ ਸਾਨੂੰ ਅੱਜ ਹੀ ਪਤਾ ਸਾਨੂੰ ਵੀ
ਤੁਸੀਂ ਮੰਗਵਾਇਆ ਸੀ ਇਹ ਵਾਲਾ?
ਨਹੀਂ, ਨਹੀਂ ਨਹੀਂ, ਖੜ ਜਾ।
ਆ ਸਾਡਾ ਤੇ ਆ।
ਲੇਡੀਜ਼ ਦਾ ਕਿ ਜੈਂਟਸ ਦਾ ਇਹ?
ਲੇਡੀਜ਼ ਹੈ,
ਲੇਡੀਜ਼ ਨੇ ਦੋਨੋਂ।
ਆਪਾਂ ਤਾਂ ਅਮਨ ਦੋਨਾਂ ਦਾ।
ਅੱਛਾ
ਇਹ ਤੁਹਾਡੇ।
ਪਰ ਇਹ ਦੇਖੋ ਵੀ ਕਿ- ਅਹ, ਇਹ ਕਿਹੜੇ ਚ ਮੈਨੂੰ ਪਛਾਣ ਨਾ ਉਹਦਾ।
ਮੈਂ ਦੱਸ ਦਿਆਂ ਗਗਨ ਦਾ ਕਿਹੜਾ ਆ।
ਮੇਰਾ ਵੀ ਆਹੀ ਵਾਲਾ ਦੀਦੀ ਵਾਲਾ ਹੀ।
ਆ ਫੜੀ ਤਾਂ ਕੈਮਰਾ।
ਗਗਨ ਦਾ ਡੋਲਸੇ ਗਬਾਨਾ,
ਇਹ ਕੁਲਵਿੰਦਰ ਜੀ, ਇਹ ਸਿਰਫ ਅੱਜ ਬਾਅਦ ਤੇ ਮੇਰਾ ਤੇ ਭਾਬੀ ਦਾ, ਉਦੋਂ ਬਾਅਦ ਪਤਾ ਨਹੀਂ ਲੱਗਣਾ ਕਿਹਦਾ ਕਿਹਦਾ ਹੈਗਾ ਕਿਹਦਾ ਕਿਹਦਾ ਨਹੀਂ।
ਜਿਵੇਂ
ਇੱਕ ਇੱਕ ਗੁੱਚੀ ਦਾ ਹੈ।
ਫੜ।
ਸਹੀ ਗੱਲ ਆ, ਉਸ ਤੋਂ ਬਾਅਦ ਸਾਰਿਆਂ ਨੇ ਲਾਈ ਜਾਣਾ।
ਅਮਨ, ਦੇਖੀਏ ਫਿਰ ਆਪਾਂ ਬਰਿੰਦਰ ਜਿਹੜਾ ਕਹੇਗਾ ਉਹੀ ਲਵਾਂਗੇ ਆਪਾਂ, ਕਿਤੇ ਮੇਰਾ ਤੇਰੇ ਕੋਲ ਹੋਏ ਤੇ ਤੇਰਾ ਮੇਰੇ ਕੋਲ ਹੋਵੇ।
ਮੰਮਾ, ਗੁੱਚੀ ਵਾਲਾ ਤਾਂ ਆਪਣਾ ਹੋ ਗਿਆ ਉਹੀ, ਮਤਲਬ ਟੱਚ ਨਾਲ ਆਪਣਾ ਕਰੋ।
ਆ ਅਮਨ ਗੁੱਚੀ ਦਾ ਆ ਚੱਕ ਅਮਨ ਤੇਰਾ।
ਗੁੱਚੀ ਫਲੋਰਾ।
ਅਮਨ, ਤੂੰ ਵੀ ਸਟਾਈਲ ਨਾਲ ਕਹੀ, ਕਿਹੜਾ ਪਰਫਿਊਮ ਯੂਜ਼ ਕਰਦੇ? ਗੁੱਚੀ ਫਲੋਰਾ।
ਉਹ ਫਿਰ ਮੇਰਾ ਹੁਣ ਤੂੰ ਐਂ ਫੜਾ ਦੇ ਜੱਟ ਆਪਣਾ ਗੁੱਚੀ ਫਲੋਰਾ।
ਮੈਂ ਕਰਦਾ ਗੁੱਚੀ ਫਲੋ।
ਤੇ ਭਾਈ ਆਇਆ ਗਗਨ ਦਾ।
ਓ ਯਾ।
ਆਪਣੀ ਜਨਾਨੀ ਦਾ ਵੱਡਾ ਲਿਆਂਦਾ।
ਕੋਈ ਨਾ, ਇਹ ਲਾਣਾ।
ਹਾਂ ਹਾਂ, ਪਤਾ ਹੈਗਾ।
ਟੇਪ ਲੱਗੀ ਹੈ।
ਆ ਖੋਲ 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 ਪਹਿਲਾਂ।
ਖੋਲੀ ਅਸੀਂ।
ਪਰਫਿਊਮ ਦੇਖੋ।
ਖੋਲੀ ਅਸੀਂ ਮਾਸੀ, ਖੋਲੀ ਅਸੀਂ।
ਹਾਂ, ਖੋਲ ਲੋ, ਖੋਲ ਲੋ ਪੁੱਤ।
ਬਈ।
ਡੋਲਸੇ।
ਡੋਲਸੇ ਗਬਾਨਾ।
ਥੋੜੀ ਖੋਲ।
ਗਬਾਣਾ ਨਹੀਂ, ਡੋਲਸੇ।
ਡੋਲ ਸਿੰਘ ਗਵਾਣਾ।
ਹੈਂ?
ਡੋਲ ਸਿੰਘ ਗਵਾਣਾ।
ਦੇਖੋ ਭਾਈ ਗਗਨ ਵਾਸਤੇ।
ਉਹ ਦੇਖ ਕੇ।
ਆ ਜਿਹੜੇ ਦੋ ਨਾਲ ਇਹ ਕਾਹਦੇ ਵਾਸਤੇ ਨੇ?
ਇਹ ਤੁਸੀਂ ਲੈ ਲਿਓ।
ਪੈਨਸਲ ਆ, ਉਹ ਚ ਪਾ ਕੇ ਰੱਖੋ।
ਪਰਸ 'ਚ।
ਮੈਂ ਕਿਹਾ ਕਹਿੰਦੇ ਕੱਚ ਚ ਲਾ ਕੇ ਰੱਖਣੀ।
ਪਰਸ ਪਰਸ 'ਚ ਪਾ ਕੇ ਰੱਖਿਓ।
ਪਰਫਿਊਮ ਦੀ ਸਮੈਲ ਤੇ ਦਿਖਾਓ ਅੜਿਆ।
ਅਮਨ, ਜਿਹੜਾ ਯੂਜ਼ ਕਰ ਰਹੀ ਹੈ ਤੂੰ।
ਇਹਦੇ ਨਾਲ ਦਾ ਹੀ ਹੈ।
ਅਮਨ, ਜਿਹੜਾ ਤੂੰ ਯੂਜ਼ ਕਰ ਰਹੀ ਹੈ, ਰਮਨ ਦੀਦੀ ਨੇ ਨਹੀਂ ਭੇਜਿਆ?
ਓਕੇ।
ਉਹਦੇ ਨਾਲ ਦਾ ਰਮਨ ਦੀਦੀ ਨੇ ਜਿਹੜਾ ਭੇਜੇ ਨੇ, ਉਹ ਵਾਲੇ ਨੇ।
ਰਮਨ ਦੀ ਨਹੀਂ ਵੇ ਮੇਰਾ ਕਿੱਥੇ ਗਿਆ?
ਕੱਚ ਚ ਲੈ ਲਿਆ।
ਆ ਸੀ ਮੇਰੇ ਲਈ।
ਉਹ ਸੀ।
ਇਹ ਤਾਂ ਯਾਰ ਬਹੁਤ ਘੈਂਟ ਆ ਯਾਰ। ਉਹ ਤਾਂ ਨਹੀਂ ਡੋਲ ਆਪਣਾ।
ਇੱਥੇ ਨਾ ਮੇਰੀ ਗੱਲ ਸੁਣ, ਇੱਥੇ ਕੁਛ ਨਹੀਂ ਪਤਾ ਲੱਗਣਾ ਕਿੰਨੇ ਗੁੱਚੀ ਦਾ ਲਾਣਾ ਤੇ ਕਿੰਨੇ ਡੌਨਸਨ ਦਾ ਲਾਣਾ, ਕੁਛ ਨਹੀਂ ਪਤਾ ਲੱਗਣਾ।
ਹਾਂ।
ਤੇ ਕਈ ਇਹਨਾਂ ਨੇ ਗੁੱਚੀ ਦਾ ਵੀ ਲੈਣਾ, ਫਲੋਰਾ ਦਾ ਵੀ ਲਾ ਲੈਣਾ ਤੇ ਇਹ ਵੀ ਲਾ ਲੈਣਾ।
ਹੁਣ ਭਾਜੀ
ਇੱਕ ਕੱਚ 'ਚ ਮੈਂ ਲਾਉਂਗਾ ਗੁੱਚੀ ਦਾ, ਇੱਕ ਕੱਚ 'ਚ ਮੈਂ ਲਾਉਂਗਾ ਡੋਲਸੇ ਦਾ।
ਛਾਤੀ ਦੇ ਪਾਲੇ ਫਲੋਰਾ।
ਆ ਭਾਜੀ ਤੁਹਾਡੇ।
ਆ ਲਈ ਜ਼ਾਰਾ ਦੇ ਦੋਨੋਂ। ਇਹ ਹੁਣ ਦੇਖੋ ਤੂੰ ਦੋਨੋਂ ਚ ਕਿਹੜਾ ਕਿਹੜਾ। ਇਹ ਚ ਦੋ ਪੈਕ ਨੇ ਮੇਰੇ ਖਿਆਲ ਚ, ਇਹ ਚ ਸਿੰਗਲ ਹੈ।
ਕਾਹਦਾ ਅਵਤਾਰ ਨੂੰ ਪੁੱਛ ਲਓ ਕਿਹੜਾ ਲੈਣਾ ਅਵਤਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਜਿਹੜਾ
ਨੇਵੀ ਬਲੈਕ ਹੈ।
ਕੀ ਹੈ ਇਹ?
ਜ਼ਾਰਾ ਦਾ ਪਰਫਿਊਮ ਹੈ।
ਅੱਛਾ ਅੱਛਾ, ਪਰਫਿਊਮ ਨੇ।
ਕੋਈ ਨਾ, ਜਿਹੜਾ ਮਰਜ਼ੀ ਦੇ ਦੇ।
ਮੈਨੂੰ ਜ਼ਾਰਾ ਦੇ ਦੇ।
ਦੋਨੋਂ ਜ਼ਾਰਾ ਨੇ, ਸੇਮ ਨੇ।
ਅੱਛਾ।
ਬਲਵਿੰਦਰ ਪਤਾ ਉਹਦਾ ਟੱਬਰ ਦਾ ਹੁੰਦਾ ਘੱਟ, ਪਰਫਿਊਮ ਵੀ ਵੱਧ ਲਿਆਇਆ।
ਮੈਂ ਨੇਵੀ ਬਲੈਕ ਹੈ ਇਹ।
ਹੈ।
ਤੇਰਾ ਕਿਹੜਾ?
Thank you, thank you.
ਸਰੀਰ ਦੇ ਹਿਸਾਬ ਨਾਲ ਦੇ ਦੇ
ਬਿਲਕੁਲ ਸਿੰਘ।
ਕਹਿੰਦੀ ਸਰੀਰ ਦੇ ਹਿਸਾਬ ਨਾਲ ਦੇ।
ਤੇਰਾ ਸਰੀਰ ਐਡਾ ਕੋ ਉਹਦਾ ਐਡਾ ਹੈ, ਉਹਨੂੰ ਦੋ ਹੀ ਚਾਹੀਦੇ।
ਆ ਕੀ ਲਿਆਂਦੇ ਪੌਣੇ?
ਨਹੀਂ ਨਹੀਂ, ਫਤਿਹ ਦੀ ਨਾਈਟ ਡਰੈਸ ਹੀ ਇੱਕ।
ਮੈਂ ਕਿ ਅੱਛਾ।
ਹੁਣ ਮੇਰਾ ਤਾਂ ਬੜਾ ਘੈਂਟ, ਤੂੰ ਵੀ ਖੋਲ ਆਪਣੇ ਵਾਲਾ।
ਨਹੀਂ ਯਾਰ, ਆਹ ਤੁਹਾਡੇ ਕੋਲ ਹੈਗਾ ਸੀ।
ਆਹ ਹੈਗਾ ਰਮਨਦੀਪ ਦੇ।
ਆਹੋ, ਤਾਂ ਹੀ ਨਾ ਫਿਰ ਇਹਦਾ ਮੈਂ ਸੇਮ ਨਹੀਂ, ਮੈਂ ਪਿਆ ਪਹਿਲਾਂ ਹੀ।
ਵਾਹ ਓਏ ਪ੍ਰਧਾਨ, ਕੱਢ ਖੁਸ਼ਬੂ ਰਸਵਾ ਦੀ। ਐਦਾਂ ਨਹੀਂ ਪਤਾ ਨਿਕਲਦਾ।
ਭਾਜੀ ਹੋਰਾਂ ਵਾਲੀਆਂ ਜਿਹੜੀਆਂ ਚਾਕਲੇਟਸ ਨੇ ਬਲਿੰਦਰ, ਉਹ ਸੈਪਰੇਟ ਕੱਢ ਕੇ ਦੇ ਦਿਓ, ਉਹ ਬੱਚਿਆਂ ਦੇ ਹੱਥ ਨਾਲ ਲੱਗਣ। ਲਓ ਭਾਜੀ, ਅਵਤਾਰ।
ਆਪਣੀ ਦੀ ਖੁਸ਼ਬੂ ਦਿਖਾਈ।
ਅਵਤਾਰ ਭਾਜੀ ਤੇ ਕੁਲਿੰਦਰ ਭਾਜੀ।
ਵਿੱਚ ਐ ਖੁੱਲ ਖੁੱਲਿਆ ਹੈ ਸਾਰਾ ਕੁਝ, ਧਿਆਨ ਨਾਲ ਚੱਕ ਲਈ।
ਅਵਤਾਰ ਭਾਜੀ ਤੇ ਕੁਲਿੰਦਰ ਭਾਜੀ, ਉਹ ਸਾਰੀਆਂ ਚਾਕਲੇਟਸ ਤੁਹਾਡੇ ਲਈ ਸਪੈਸ਼ਲ ਮੰਗਵਾਈਆਂ ਕਹਿ ਕੇ ਮੈਂ।
ਆ ਵੀ ਦੇ ਦੇ। ਆ ਲਓ, ਇਹ ਤੁਹਾਡੀ।
ਇਹਦੇ ਵਰਗਾ ਹੀ ਆ ਯਾਰ, ਇਹਨੂੰ ਵੰਡ ਕੇ ਦੇ ਦੇਣਾ ਜਿੰਨੀ ਹੈਗੀ ਹੈ।
ਤੁਸੀਂ ਫਤਿਹ ਤੇ ਪਰਨੀਤ ਵਾਂਗਰਾ ਕਾਊਂਟ ਕਰ ਲਓ ਆਪਣੀਆਂ।
ਭਾਜੀ, ਆਹ ਆਪਣੀ ਚਾਕਲੇਟ ਵੰਡ ਲਓ ਭਰਾਵਾ।
ਫਤਿਹ ਤੇ ਪਰਨੀਤ ਵਾਂਗਰਾ।
ਦਿਓ ਯਾਰ।
ਹੋਰ ਵੀ ਆਈ।
ਬਲੈਕ ਨੇ ਆਸੂ ਬਲੈਕ।
ਆਹੀ।
ਨਾ, ਹੈਗੇ ਨੇ।
Navy black.
ਨਹੀਂ, ਇਸ ਵਾਰ ਤੁਹਾਡੀਆਂ ਚਾਕਲੇਟਸ ਘੱਟ ਹੀ ਨੇ।
ਆਹ ਦੇ ਫਤਿਹ ਦੇ ਪੁੱਤ।
ਠੀਕ ਹੈ।
ਦੋਨੇ ਸੇਮ ਨਹੀਂ ਹੋ ਗਏ?
ਇਹ ਲੈ ਲੈ ਬਈ ਫਟਾਫਟ ਪਾਉਣ ਨੂੰ ਇਹਦੇ।
ਹਾਂ, ਕਾਲੀ ਕਾਲੀ ਪਾਓ ਤੇ ਜਾਓ।
ਜਿਹੜਾ ਖਾਣਾ ਉਹਨੇ ਪੈਰਾਂ ਥੱਲੇ ਅੱਗ ਲੱਗੀ ਰਹਿੰਦੀ, ਇਹ ਠੀਕ ਨੇ।
ਸਹੀ ਹੈ। ਲੈ ਆਂਦਾ ਤਿੰਨ ਆ ਦੇ ਤੇ ਇੱਕ ਆ ਦੇ ਦੇ, ਇਹ ਨੈਸਲੇ ਦਾ ਅੱਛਾ।
ਐ ਕਰੋ, ਆਪੇ ਫੜਾ ਰਹੇ ਨੇ ਆਰਾਮ ਨਾਲ।
ਨਹੀਂ ਜੀ, ਫੜਾ ਰਹੇ ਨਾਲ।
ਚਲੋ।
ਨਾਲ ਹੀ ਗਿਣ ਲਓ ਭਾਈ, ਡੱਬੇ ਪੂਰੇ ਨੇ?
ਪੂਰੇ ਡੱਬੇ ਨੇ
ਇਹ ਚਾਰ ਪੰਜ ਪੰਜ ਰੁਪਏ ਦੇ ਨੇ ਇਹ।
ਕੀ ਲਿਆ ਦੇ।
ਮੈਂ ਲਾ ਕੇ ਜਾਨੀ ਹਾਂ ਨਾ ਸਕੂਲ 'ਚ, ਮੈਂ ਲਾ ਕੇ ਜਾਨੀ ਹਾਂ ਤੇ ਕੁੜੀਆਂ ਪੁੱਛਦੀਆਂ ਸੀ।
ਉਹਦੀ ਲਾਇਆ ਹੋਵੇ ਜ਼ਿੰਦਗੀ 'ਚ ਇਹ ਜਿਹਾ ਤੇ ਪਤਾ ਲੱਗੇ ਨਾ।
ਤੂੰ ਤੇ ਜੰਮਦੀ ਲਾਂਦੀ ਰਹੀ।
ਮੈਂ ਜਰਮਨ ਜਾ ਕੇ ਆਈ ਹਾਂ।
ਲੜ ਪੋ ਲੜ ਪੋ।
ਮੈਂ ਸਵਿਟਜ਼ਰਲੈਂਡ ਜਾ ਕੇ ਆਈ, ਜਰਮਨ ਜਾ ਕੇ ਆਈ, ਤੂੰ ਹੁਣ ਮੈਨੂੰ ਹਿਸਾਬ ਨਾਲ ਮਾੜਾ ਜਿਹਾ ਕਹਿ, ਮੈਨੂੰ ਸਾਰੇ ਪਰਫਿਊਮਾਂ ਦਾ ਪਤਾ।
ਯਾਰ, ਇੱਥੇ ਲਾ ਕੇ ਤੇ ਚੈੱਕ ਕਰ।
ਬਸ ਹੋ ਗਿਆ, ਹੋ ਗਿਆ, ਹੋ ਗਿਆ।
ਪੂਰੇ ਕਰੋ।
ਦੇਖ ਲਿਆ ਮੈਂ, ਖੁਸ਼ਬੂ ਦੇਖਣੀ ਸੀ, ਦੇਖ ਲਈ।
ਖੁਸ਼ਬੂ ਦੇਖਣੀ ਭਾਈ, ਦੇਖ ਲਈ।
ਦੇਖ ਲਈ ਬਸ, ਆ ਲਓ ਫੜੋ। ਉਹ ਤਾਂ ਨੀਲਾ ਜਿਹਾ ਦਿਖਾ ਮੈਨੂੰ, ਉਹ ਘੈਂਟ ਲੱਗ ਰਿਹਾ।
ਕਿਹੜਾ?
ਆ ਜਿਹੜੇ ਇੱਧਰ ਪਿਆ ਹੁਣ।
ਹਾਂ।
ਹਾਂ, ਐਕਵਾ ਫਰੈਸ਼।
ਦਿਖਾਓ।
ਵੇਖੋ ਬ੍ਰਸ਼।
ਭਾਜੀ ਨੂੰ ਸਸਤਾ ਹੀ ਪਸੰਦ ਆਉਣਾ।
ਯਾਰ ਆਹ ਦੇਖ ਕਿਵੇਂ।
ਖੋਲਿਓ ਇਹਨੂੰ।
ਇਹਦਾ ਸਾਰਾ ਆਂਟੀ।
ਬਸ ਆ ਜਾਣਾ ਪੂਰਾ।
ਸਾਰਿਆਂ ਦਾ ਸਾਈਜ਼ ਹੈ।
ਸਾਰਿਆਂ ਦਾ ਸਾਈਜ਼ ਆ ਇਹ, ਆ ਜਾਣਾ ਸਾਨੂੰ ਪੂਰਾ।
ਆ ਜਾਣਾ ਆ ਜਾਣੇ ਨੇ ਆਰਾਮ ਨਾਲ।
ਕਿਹਦਾ ਲਿਆ?
ਤੇ ਇੱਕ ਇੱਕ ਹੋਰ ਚੀਜ਼ ਮੰਮੀ ਵਾਸਤੇ ਇਹ।
ਮੰਮੀ ਦੇ ਬੈਕ ਪੇਨ ਤੇ ਬੈਲਟ ਲਿਆਂਦੀ ਹੈ।
ਓ ਵਾਓ, ਚਲੋ ਜੀ।
Very good.
ਲੈ ਚੱਕ, ਜਿਨ੍ਹਾਂ ਜਿਨ੍ਹਾਂ ਦੀ ਹੁਣ ਬੈਕ ਪੇਨ ਹੁੰਦੀ ਫਿਰ ਸਾਰੇ ਹੀ ਲਾ ਲਿਓ।
ਮੰਮੀ ਉਹਨਾਂ ਦੇ ਘਰੇ ਕੋਈ ਪਤਾ ਨਹੀਂ ਹੈਗਾ, ਮੰਮੀ ਨੇ ਲਾਉਣੀ ਤੇ ਹੋਰ ਕਿਸੇ ਲਾ ਦੇਣੀ ਹੈ। ਹਾਂ, ਜਾਓ ਜਾ, ਤੁਸੀਂ ਰੱਖੋ ਜਾ ਕੇ ਟਾਈਮ ਨਾਲ।
ਹਾਂ, ਤੁਸੀਂ ਤੇ ਖਾਓ।
ਉਤਾਰ ਚੱਕੋ ਆਪਣਾ ਸਮਾਨ।
ਰੱਖ ਲਿਓ, ਨਹੀਂ ਹੁਣ ਕੀ ਉਹਦੇ ਨਾਲ।
ਭੈਣ ਦੀ ਯਾਰ।
ਮੂੰਹ ਤੇ ਉਹਦੇ ਦੰਦ ਚਿੱਟੇ।
ਮੇਰੇ ਚਿੱਟੇ।
ਕੋਈ ਨਹੀਂ, ਕੋਈ ਨਹੀਂ, ਖਾਓ, ਹੋਰ ਮਿਲ ਜਾਣਗੀਆਂ।
ਵੇ ਮੈਨੂੰ ਦੇ ਦੋ ਵੇ ਮਾਸਾ ਵੇ ਇੱਕ।
ਦੇ ਦਿਓ ਇਹਨੂੰ, ਦੇ ਦਿਓ, ਮੰਮਾ ਨੂੰ ਦੇ ਦਿਓ।
ਆਹੀ ਨੇ ਬਸ, ਆਹੀ ਹੈ।
ਕੁੜੀ ਨੂੰ ਦਿੱਤੀ, ਜੰਮੂ ਨੂੰ ਨਹੀਂ ਦਿੱਤੀਆਂ?
ਦੇ ਦੀਆਂ।
ਅੱਛਾ।
ਇੱਕ ਦੇ ਦੇਣੀ ਮੈਨੂੰ ਕੋਈ।
ਫਤਿਹ ਦੇ ਦਿਓ। ਫਤਿਹ, ਤੁਸੀਂ ਦੇ ਦਿਓ।
ਮੈਨੂੰ ਇੱਕ ਆਈ ਹੈ।
ਮੰਮਾ ਨੂੰ ਬੰਨ ਦੇ ਦਿਓ ਫਤਿਹ।
ਮਾਰ ਮਾਰ ਕੇ ਨਾਸਾ ਫਿਰ ਤੇਰੀਆਂ।
ਬੇਟੀ ਨਹੀਂ ਕਿਹਾ ਅੱਜ।
ਕਹਿੰਦਾ ਆਪਣੀ ਬੇਟੀ ਦੀ ਟੈਨਸ਼ਨ ਹੈ।
ਬੇਟੀ ਨਹੀਂ ਕਿਹਾ ਪਤਾ।
ਮੰਮਾ ਨੂੰ ਦੇ ਦਿਓ ਫਤਿਹ ਬੰਨ।
ਦੀਦੀ ਨੂੰ ਦਿਖਾ।
ਆ ਤੇ ਦੇ ਰਿਹਾ ਬੇਟਾ।
ਕਰ ਲੈ ਗੱਲ ਪੁੱਤ।
ਚਾਕਲੇਟ ਦਾ ਮੈਨੂੰ ਬੜਾ
ਮੰਮਾ ਨੂੰ ਦੂਜੀ ਨਹੀਂ ਪਸੰਦ ਆਈ ਰਮ ਵਾਲੀ।
ਚਾਬਾ ਪਿਆ ਉੱਥੇ ਲੈ ਲਈ।
ਆਪ ਪਰਫਿਊਮ ਰਹਿਣ ਦੋ ਵਿੱਚ ਹੀ ਹਨਾ ਕੋਈ।
ਇਹ ਕੋਈ ਬੰਦਾ
ਜਾਂਦੇ ਜਾਂਦੇ ਦੇ ਦੀ ਲੈ, ਬੰਦਾ ਇਹੋ ਜਿਹਾ ਕਿੰਨ।